ਜਿਨ੍ਹਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਘਾਤ ਲਾਈ ਹੈ, ਮੈਂ ਨਾਂ ਲੈ ਸਕਦੀ ਹਾਂ। ਇੱਕ ਨੇ ਤਾਂ ਆਟੋਬਾਇਓਗ੍ਰਾਫੀ ਲਿਖੀ ਵੀ ਨਾ ਉਹਨੇ ਰੱਖਿਆ ਇਹਨੂੰ, ਨਾ ਮੇਰਾ ਹੋਣ ਦਿੱਤਾ। ਭਾਈ ਉਹ ਚਲਿਆ ਗਿਆ ਸੀ, ਤੂੰ ਰੱਖ ਲੈਂਦੀ।
ਇਦਾਂ ਦੇ ਲੋਕ ਵੀ ਹੈ?
ਹਾਂ, ਦਵਿੰਦਰ ਕੌਰ ਹੈ, ਸਵਰਨ ਚੰਦਨ ਦੀ ਵਾਈਫ। ਮੈਨੂੰ ਕੋਈ ਝਿਜਕ ਨਹੀਂ ਹੈ। ਉਹਨੇ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਿਆ। ਔਰ ਉਹ ਔਰਤਾਂ ਜਿਹੜੀਆਂ ਮੈਨੂੰ ਲੈ ਕੇ ਜਾਂਦੀਆਂ ਸੀ, ਜਿਹੜੀਆਂ ਇਹ ਕਹਿੰਦੀਆਂ ਸੀਗੀਆਂ ਬਈ ਉਹ ਇਦਾਂ ਦਾ, ਉਹ ਉੱਥੇ ਆਉਂਦਾ ਹੈ, ਸਾਰੀ ਸਾਰੀ ਰਾਤ ਗੱਲਾਂ ਉਹਦੀਆਂ ਹੀ ਕਰਨੀਆਂ। ਇੱਕ ਕਹਿੰਦੀ ਮੈਨੂੰ ਤਾਂ ਇਹ ਹੈਗਾ ਵੀ ਮੈਨੂੰ ਦਾਰੂ ਲਿਆ ਦਿੰਦਾ, ਸਿਗਰਟਾਂ ਲਿਆ ਦਿੰਦਾ, ਬਾਬੇ ਦਾ ਇੰਨਾ ਕੀ ਹੈ। ਦੂਜੀ ਕਹਿੰਦੀ ਹੈ ਵੀ ਉਹ ਆਉਂਦਾ, ਮੈਂ ਕਵਿਤਾਵਾਂ ਸੁਣਾਉਣੀ ਹੈ ਅਤੇ ਉਹਦੀਆਂ ਸਲਾਹਾਂ ਬੜੀਆਂ ਵਧੀਆ ਹੁੰਦੀਆਂ ਨੇ, ਉਹਦੀਆਂ ਚਿੱਠੀਆਂ ਮੈਂ ਉਹਦੇ ਕੋਲੋਂ ਪੜ੍ਹ ਰਹੀ ਹਾਂ ਅਤੇ ਜਿਹੜੀਆਂ ਉਹਨੇ ਲਿਖੀਆਂ ਚਿੱਠੀਆਂ ਤਾਂ ਉਹ ਮੈਨੂੰ ਪੜ੍ਹਾ ਰਹੀਆਂ ਨੇ। ਕੈਸਾ ਕੈਸਾ ਇਹ। ਅਤੇ ਜਦੋਂ ਮੈਂ ਕਹਿੰਦੀ ਹਾਂ ਉਹ ਇਨਡਿਸਾਈਸਿਵ ਹੈ, ਫੈਸਲਾ ਕਰੇ, ਜੇ ਡਿਸਾਈਸਿਵ ਹੋਵੇ ਤਾਂ ਮੈਂ ਉਹਦੇ ਨਾਲ ਵਿਆਹ ਕਰਾ ਲਾਂ। ਮੈਂ ਕਿਹਾ ਵਿਆਹ ਮੈਂ ਕਰ ਰਹੀ ਹਾਂ। ਮੈਂ ਕਿਹਾ ਫਿਕਸ ਹੋ ਗਿਆ।